ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਮੱਝ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਤੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਆਓ ਕਰ ਲੈਨੇ ਆ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ?
ਵਧੀਆ ਬਾਈ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਮੇਰਾ ਨਾਮ ਬਾਈ ਗੁਰਮੇਲ ਸਿੰਘ ਮੈਂਬਰ।
ਠੀਕ ਹੈ ਜੀ।
ਪਿੰਡ ਬੁਰਜ ਰਾਏਗੜ੍ਹ, ਜ਼ਿਲ੍ਹਾ ਬਠਿੰਡਾ।
ਤਹਿਸੀਲ ਬਾਈ?
ਤਹਿਸੀਲ ਬਾਈ ਰਾਮਪੁਰਾ ਫੂਲ।
ਓਕੇ, ਨੇੜੇ ਪਿੰਡ ਆਪਾਂ ਨੂੰ ਕਿਹੜਾ ਰਹਿ ਜਾਂਦਾ?
ਨੇੜੇ ਵੀ ਆਪਾਂ ਨੂੰ ਸਲਾਦਪੁਰਾ, ਇੱਕ ਸਾਈਡ ਅਲਕੜਾ ਰਹਿ ਜਾਂਦਾ।
ਓਕੇ ਬਾਈ।
ਅਲਕੜਾ ਵਾਲੀ ਸਾਈਡ ਆਦਮਪੁਰਾ ਹੋ ਗਿਆ ਬਾਈ।
ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ ਜੀ।
ਮੋਬਾਈਲ ਬਾਈ 99680 84510।
ਬਾਈ ਆਪਣੇ ਘਰ ਦੀ ਮੱਝ ਆ?
ਇਹ ਘਰ ਦੀ ਮੱਝ ਆ ਬਈ ਆਪਣੇ।
ਕਿਹੜਾ ਸੂਆ ਸੂਈ ਹੈ ਵੀਰੇ?
ਇਹ ਤੀਜਾ ਸੂਆ ਸੂਈ ਹੈ ਬਾਈ ਹੁਣ।
ਕਦੋਂ ਸੂਈ ਹੈ ਵੀਰੇ?
ਇਹ ਸੁਬਾਹ ਸੂਈ ਹੈ ਬਾਈ 5 ਵਜੇ।
5 ਵਜੇ। ਬੱਚਾ ਕੀ ਦੇਤਾ ਇਹਨੇ?
ਬੱਚਾ ਬਾਈ ਕੱਟਾ ਦਿੱਤਾ।
ਕੱਟਾ ਦੇਤਾ ਬਾਈ। ਜੇਰ ਜੂਰ ਪੈ ਗਈ ਬਾਈ?
ਹਾਂ, ਸਾਰਾ ਕੁਝ ਸਹੀ ਹੈ ਬਾਈ।
ਓਕੇ ਬਾਈ, ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਪਿਛਲੇ ਸੂਏ ਬਾਈ ਇਹਨੇ 14-15 ਕਿਲੋ ਦੁੱਧ ਆਪਣੇ ਕੋਲੇ ਖੁੱਲਾ ਦਿੱਤਾਗਾ, ਆਪਣੇ ਘਰੇ ਹੀ ਰੱਖੀ ਵੀ ਇਹ।
ਠੀਕ ਹੈ ਬਾਈ।
ਹਾਂ।
ਗਾੜੀ ਗੂੜੀ ਪੂਰੀ ਚੰਗੀ, ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ, ਥਣ ਬਹੁਤ ਚੰਗਾ। ਚਵਾਈ ਕਿਵੇਂ ਸੀ ਬਾਈ?
ਚਵਾਈ ਬਾਈ ਪੂਰੀ ਇੱਕ ਨੰਬਰ ਆ ਬਾਈ।
ਪਛਾਂ ਤੋਂ ਲੇਵਾ ਚੈੱਕ ਕਰੋ ਬਾਈ, ਇੱਕ ਨੰਬਰ ਆ ਜਮਾ।
ਗਾੜੀ ਗੂੜੀ ਵੀ ਬਹੁਤ ਆ ਬਾਈ।
ਲੇਵਾ, ਹਾਂ, ਇੱਕ ਨੰਬਰ ਲੇਵਾ, ਚਵਾਈ ਚਵਾਈ ਐਨ ਓਕੇ ਸੀ। ਖੋਲ ਦੇ ਬਾਈ, ਮਾੜੀ ਤੋਰ ਕੇ ਦਿਖਾ ਦੇ। ਮੁੱਲ ਕੀ ਹੈ ਜਾਇਜ਼ ਦਾ?
ਮੁੱਲ ਬਾਈ ਆਪਾਂ 1,15,000 ਮੁੱਲ ਕਰਦੇ ਹਾਂ।
ਮਾਨਤਾਨ ਵਿੱਚੋਂ?
ਹਾਂ, ਮਾਨਤਾਨ ਕਰ ਦਾਂਗੇ ਬਾਈ ਆਏ ਬੰਦੇ ਦਾ।
ਠੀਕ ਆ ਬਾਈ।
ਕੋਈ ਆਪ ਤਸੱਲੀ ਕਰਕੇ ਲੈ ਜੇ ਬਾਈ।
ਓਕੇ।
ਕੋਈ ਆਪਣਾ ਉਹ ਨਹੀਂਗਾ।
ਸਹੀ ਗੱਲ ਆ।
ਆਪਣਾ ਘਰੇਲੂ ਗੱਲ ਆ ਗਈ, ਕੋਈ ਵਪਾਰ ਦਾ ਕੰਮ
ਜਮਾ ਜਾਇਜ਼ ਮੁੱਲ ਆ ਬਾਈ 1,15,000, ਬਾਕੀ ਮੌਕੇ ਤੇ ਕੋਈ ਚੱਕਰ ਨਹੀਂ, ਮਾਨਤਾਨ। ਜ਼ਰੂਰ ਹੋ
ਠੰਡੀ ਸੀਲ ਬਹੁਤ ਆ ਬਾਈ, ਬਹੁਤ ਦੁੱਧ ਬਹੁਤ ਲੰਮਾ ਟਾਈਮ ਦਿੰਦੀ ਆ।
ਠੀਕ ਆ ਬਾਈ, ਮੱਝ ਚੰਗੀ ਆ, ਘਰੇਲੂ ਮੱਝ ਆ, ਸੂਈ ਸਵਾਈ, ਬੱਚਾ ਕਰਮ ਵਾਲੀ ਨੇ ਕੱਟਾ ਦੇਤਾ। ਬਾਕੀ ਤੋਰਾ
ਨਾੜਾ ਨੂੜਾ ਦਿਖਾ ਦਿਓ ਬਾਈ ਲੇਵੇ।
ਮੂਹਰੇ ਤੋਰ ਦੇ ਬੱਚਾ ਬਾਈ, ਥੋੜਾ ਬੱਚੇ ਦਾ ਕਰਦੀ ਆ ਨਾ, ਤਾਜੀ ਸੂਈ ਆ। ਲੈ ਤੋਰਾ ਚੈੱਕ ਕਰੋ, ਇੱਕ ਨੰਬਰ ਆ ਬਾਈ। ਲੇਵਾ ਬੜਾ ਕਮਾਲ ਦਾ ਤਿਆਰ ਕਰਿਆ ਹਨਾ। ਲੈ ਚੱਲ ਬਾਈ, ਲੇਵਾ ਲੂਵਾ ਬੜਾ ਚੰਗਾ, ਅੰਦਰ ਹੀ ਲੈ ਚੱਲ, ਕੋਈ ਨਹੀਂ ਬਾਈ।
ਉਧਰਲੀ ਸਾਈਡ ਬਈ ਹਵਾਨੇ ਤੇ ਨਾੜਾ ਦਿਖਾ ਦਿਓ ਨਾਲੇ ਉਰਲੀ ਸਾਈਡ। ਜਮਾ ਤਸੱਲੀ ਹੋਊ ਬਾਈ ਆਪਣੀ ਜਿਹੜੀ ਗੱਲ ਕਹਿਤੀ।
ਠੀਕ ਆ ਬਾਈ। ਲੈ ਚੱਲ ਬਾਈ, ਅੰਦਰ ਲੈ ਜਾ।
ਅੰਦਰ ਹੀ ਲੈ ਚੱਲ, ਮਾੜਾ ਲੰਮੀ ਤੋਰ ਲਾ।
ਲੇਵਾ ਦੇਖੋ ਬਾਈ, ਕਮਾਲ ਦਾ, ਜਮਾ ਗਾਵਾਂ ਨਾਲ ਦਾ ਲੇਵਾ ਤਿਆਰ ਕਰਿਆ ਵਾ। ਹਜੇ ਤਾਂ ਸ਼ਾਮ ਨੂੰ ਡੰਗ ਤੇ ਜਾ ਕੇ ਲੇਵਾ ਇਹਨੇ ਹੋਰ ਵੀ ਸੋਹਣਾ ਤਿਆਰ ਕਰ ਲੈਣਾ।
ਸਵੇਰੇ ਇੱਕ ਬਾਈ ਕਟਰੂ ਨੂੰ ਪਿਆ ਕੇ ਕੱਢਿਆ ਵੀ ਆ ਦੁੱਧ ਕਿਲੋ 1.5 ਕਿਲੋ।
ਓਕੇ ਬਾਈ।
ਹਾਂ, ਕਟਰੂ ਵੀ ਰਜਾਏਗਾ।
ਤੇ ਕਿਸੇ ਵੀਰ ਨੂੰ ਬਾਈ ਮੱਝ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।